ਕਰਨਲ ਮਨਪ੍ਰੀਤ ਜੀ ਜਿਹੜੇ ਕੀਰਤੀ ਚੱਕਰ ਨਾਲ ਜਿਨ੍ਹਾਂ ਨੂੰ ਨਿਵਾਜਿਆ ਗਿਆ ਹੈ, ਉਹ ਇੱਕ ਪੰਜਾਬ ਦੀ ਧਰਤੀ ਦੀ ਜਿਹੜੀ ਮਹਾਨ ਪਰੰਪਰਾ ਹੈ ਦੇਸ਼ ਲਈ ਕੁਰਬਾਨ ਹੋਣ ਦੀ, ਬੜੀ ਚੜ੍ਹਦੀ ਉਮਰ 'ਚ ਉਹਨਾਂ ਨੇ ਦੇਸ਼ ਲਈ ਕੁਰਬਾਨੀ ਕੀਤੀ ਹੈ।
ਹਾਂਜੀ ਹੂੰ ਹਾਂਜੀ
ਉਹਨਾਂ ਦੀ ਜਿਹੜੀ ਸ਼ਹਾਦਤ ਹੈ ਉਹਦਾ ਵੀ ਕੋਈ ਉਹ ਬੜੀ ਐਗਜ਼ਾਮਪਲਰੀ ਸੀ ਔਰ ਤਮਾਮ, ਤਾਂ ਕਿ ਉਹਨਾਂ ਦੀਆਂ ਯਾਦਾਂ ਜਿਹੜੀਆਂ ਅਗਲੀ ਪੀੜ੍ਹੀ ਨੂੰ ਜਿਹੜੀਆਂ ਉਹ ਪ੍ਰੇਰਿਤ ਕਰਦੀਆਂ ਰਹਿਣ।
ਹਾਂਜੀ ਬਿਲਕੁਲ ਬਿਲਕੁਲ ਹੂੰ ਕਰਨਲ ਸ਼ਹੀਦ ਮਨਪ੍ਰੀਤ ਸਿੰਘ ਦੀ ਅੱਜ ਬਰਸੀ ਹੈ, ਜਿਸ ਨੂੰ ਲੈ ਕੇ ਮਾਲਵਿੰਦਰ ਸਿੰਘ ਕੰਗ ਐਮਪੀ ਸਾਡੇ ਨਾਲ ਨੇ। ਐਮਪੀ ਸਾਹਿਬ, ਅੱਜ ਉਹ ਦਿਨ ਹੈ ਮੰਦਭਾਗਾ ਜਿਸ ਦਿਨ ਕਰਨਲ ਸ਼ਹੀਦ ਮਨਪ੍ਰੀਤ ਸਿੰਘ ਸ਼ਹੀਦੀ ਦੇ ਗਏ ਸੀ ਸਾਡੇ ਦੇਸ਼ ਵਾਸਤੇ, ਤਾਂ ਅੱਜ ਉਹਨਾਂ ਦੀ ਬਰਸੀ ਮਨਾਈ ਜਾ ਰਹੀ, ਤੁਸੀਂ ਮੌਕੇ ਤੇ ਪਹੁੰਚੇ ਹੋ, ਕਿਹੋ ਜਿਹੇ ਭਾਵੁਕ ਪਲ ਨੇ?
ਹਾਂ, ਮੈਨੂੰ ਦੱਸਿਆ ਜੀ ਤੁਸੀਂ। ਦੇਖੋ, ਕਰਨਲ ਮਨਪ੍ਰੀਤ ਜੀ ਜਿਹੜੇ ਕੀਰਤੀ ਚੱਕਰ ਨਾਲ ਜਿਨ੍ਹਾਂ ਨੂੰ ਨਿਵਾਜਿਆ ਗਿਆ ਹੈ, ਉਹ ਇੱਕ ਪੰਜਾਬ ਦੀ ਧਰਤੀ ਦੀ ਜਿਹੜੀ ਮਹਾਨ ਪਰੰਪਰਾ ਹੈ ਦੇਸ਼ ਲਈ ਕੁਰਬਾਨ ਹੋਣ ਦੀ, ਬੜੀ ਚੜ੍ਹਦੀ ਉਮਰ 'ਚ ਉਹਨਾਂ ਨੇ ਦੇਸ਼ ਲਈ ਕੁਰਬਾਨੀ ਕੀਤੀ ਹੈ।
ਹਾਂਜੀ ਹੂੰ ਹਾਂਜੀ
ਉਹਨਾਂ ਦੀ ਜਿਹੜੀ ਸ਼ਹਾਦਤ ਹੈ ਉਹਦਾ ਵੀ ਕੋਈ ਉਹ ਬੜੀ ਐਗਜ਼ਾਮਪਲਰੀ ਸੀ ਔਰ ਅੱਜ ਉਹਨਾਂ ਦੀ ਪਹਿਲੀ ਬਰਸੀ ਜਿੱਥੇ ਸਾਰੇ ਸੰਗਤ ਇੱਥੇ ਇਕੱਠੀ ਹੋਈ ਹੈ, ਉਹਨਾਂ ਦੀ ਨਿੱਘੀ ਯਾਦ ਨੂੰ ਜਿਹੜਾ ਹੈ ਉਹਨੂੰ ਯਾਦ ਕੀਤਾ ਗਿਆ, ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ।
ਹਾਂਜੀ ਬਿਲਕੁਲ
ਉੱਥੇ ਨਾਲ ਨਾਲ ਪਰਿਵਾਰ ਨੂੰ ਵੀ ਇਸ ਗੱਲ ਦਾ ਭਰੋਸਾ ਪੰਜਾਬ ਸਰਕਾਰ ਵੱਲੋਂ ਦਵਾਇਆ ਵੀ ਹਰ ਤਰੀਕੇ ਨਾਲ ਮਾਨਯੋਗ ਮੁੱਖ ਮੰਤਰੀ ਜੋ ਜੋ ਇੱਥੇ ਕਹਿ ਕੇ ਗਏ ਸੀ, ਚਾਹੇ ਉਹ ਪਾਰਕ ਉਹਨਾਂ ਦੇ ਨਾਂ 'ਤੇ ਕਰਨਾ, ਚਾਹੇ ਸਕੂਲ ਨਾਂ 'ਤੇ ਕਰਨਾ, ਚਾਹੇ ਇੱਕ ਸੜਕ ਨਾਂ 'ਤੇ ਕਰਨੀ, ਤਮਾਮ, ਤਾਂ ਕਿ ਉਹਨਾਂ ਦੀਆਂ ਯਾਦਾਂ ਜਿਹੜੀਆਂ ਅਗਲੀ ਪੀੜ੍ਹੀ ਨੂੰ ਜਿਹੜੀਆਂ ਉਹ ਪ੍ਰੇਰਿਤ ਕਰਦੀਆਂ ਰਹਿਣ।
ਹੂੰ ਬਿਲਕੁਲ ਹੂੰ
ਸੋ ਉਸ ਵਿੱਚ ਤਮਾਮ ਚੀਜ਼ਾਂ ਅੱਜ ਮਾਨਯੋਗ ਸਾਡੇ ਐਸਡੀਐਮ ਸਾਹਿਬ ਵੀ ਮੇਰੇ ਨਾਲ ਨੇ, ਪ੍ਰਸ਼ਾਸਨ ਸਾਰਾ ਉਹ ਸਮਰਪਿਤ ਕੀਤਾ ਹੈ।
ਹਾਂਜੀ ਹਾਂਜੀ
ਪਾਰਕ ਵੀ ਇੱਥੇ ਇੱਕ ਸਟੈਚੂ ਵੀ ਜਿਹੜੀ ਆ ਉਹ ਅਪਰੂਵ ਹੋ ਗਈ ਆ ਪੰਜਾਬ ਸਰਕਾਰ ਵੱਲੋਂ।
ਹਾਂਜੀ ਹਾਂਜੀ
ਸੋ ਕਹਿਣ ਤੋਂ ਭਾਵ ਇਹ ਆ ਵੀ ਇਸ ਜਿਹੜੀ ਮਨਪ੍ਰੀਤ ਜੀ ਦੀ ਸ਼ਹਾਦਤ ਦੇ ਦੀ ਕਮੀ ਤੇ ਨਹੀਂ ਪੂਰੀ ਕੀਤੀ ਜਾ ਸਕਦੀ, ਲੇਕਿਨ ਉਹਨਾਂ ਦੀਆਂ ਯਾਦਾਂ ਨੂੰ ਹਮੇਸ਼ਾ ਜਿਹੜੀਆਂ ਆ ਉਹ ਆਪਾਂ ਯਾਦ ਕਰਦੇ ਰਹੀਏ, ਪ੍ਰੇਰਣਾ ਅਗਲੀ ਪੀੜ੍ਹੀ ਨੂੰ ਮਿਲਦੀ ਰਹੇ, ਇਹ ਜ਼ਰੂਰ ਸਾਡੀ ਕੋਸ਼ਿਸ਼
ਬਿਲਕੁਲ ਜੀ ਹਾਂਜੀ ਹੂੰ ਅੱਛਾ, ਮੁੱਖ ਮੰਤਰੀ ਪੰਜਾਬ ਨੇ ਜਿਹੜੀਆਂ ਚਾਰ ਪੰਜ ਚੀਜ਼ਾਂ ਕਹੀਆਂ ਸੀ, ਜਿਵੇਂ ਬੈਰੀਅਰ ਤੋਂ ਲੈ ਕੇ ਸਿਸਵਾਂ ਰੋਡ ਤੱਕ ਮਨਪ੍ਰੀਤ ਸਿੰਘ ਦਾ ਨਾਮ ਉਹਦੇ ਰੱਖਣਾ ਨਹੀਂ ਪੱਥਰ, ਦੂਜੇ ਪਾਸੇ ਇਹ ਗਰਾਊਂਡ ਦਾ ਵੀ ਗੱਲ ਆਖੀ ਸੀ, ਦੂਜੇ ਪਾਸੇ ਜਿਹੜੀ ਇਹ ਪਾਰਕ ਅੱਜ ਹੋ ਗਈ ਬੁੱਤ ਦੀ ਹੋ ਗਈ, ਤਾਂ ਇਹ ਜਿਹੜਾ ਕੈਬਨਿਟ ਦੇ ਵਿੱਚ ਸਾਰੀ ਚੀਜ਼ਾਂ ਹੋ ਗਈਆਂ ਪਾਸ ਜੀ?
ਹੈ। ਇੱਕ ਸਟੈਚੂ ਅਪਰੂਵ ਹੋ ਗਈ ਆ, ਪਾਰਕ ਆਲਰੇਡੀ ਹੋ ਗਿਆ, ਰੋਡ ਵੀ ਅਪਰੂਵ ਹੋ ਗਈ ਆ ਔਰ ਇਸ ਤੋਂ ਇਲਾਵਾ ਵੀ ਹੈ ਹਾਂ ਸਕੂਲ ਦਾ ਨਾਮਕਰਨ ਤੇ ਚਲੋ ਉਹ ਬੋਰਡ ਵੀ ਲੱਗ ਗਿਆ।
ਹਾਂਜੀ ਸਕੂਲ ਦਾ ਵੀ। ਹਾਂਜੀ
ਅਦਰਵਾਈਜ਼ ਵੀ ਦੇਖੋ, ਅਸੀਂ ਤੇ ਕਿਹਾ ਵੀ ਜੋ ਜੋ ਵੀ ਪਿੰਡ ਵਾਲੇ ਸਾਨੂੰ ਜਾਂ ਪਰਿਵਾਰ ਕੋਈ ਵੀ ਇਹਦੇ ਬਾਬਤ ਹੋਰ ਅੱਗੇ ਵੀ ਕੋਈ ਕਰੂਗਾ, ਡਿਮਾਂਡ ਰੱਖੂਗਾ, ਕੋਈ ਗੱਲ ਕਰੂਗਾ ਤੇ ਡੈਫੀਨਿਟਲੀ ਉਹਨੂੰ ਸਿਰੇ ਚੜਾਇਆ ਜਾਊ।
ਹਾਂਜੀ ਹੂੰ ਅੱਛਾ, ਬਹੁਤ ਮੰਦਭਾਗਾ ਦੇਖਿਆ ਅੱਜ ਕੰਗ ਸਾਹਿਬ, ਜਿੰਨਾ ਇਕੱਠ ਹੋਣਾ ਚਾਹੀਦਾ ਸੀ ਇਲਾਕੇ ਦਾ ਓਨਾ ਹੋਇਆ ਨਹੀਂ, ਕਿਉਂਕਿ ਇੱਕ ਉਹ ਸ਼ਹੀਦੀ ਦਿੱਤੀ ਹੈ ਸਾਡੇ ਦੇਸ਼ ਵਾਸਤੇ, ਸਾਡੀ ਕੌਮ ਵਾਸਤੇ, ਸਾਡੇ ਇਲਾਕੇ ਵਾਸਤੇ ਵੀ। ਤਾਂ ਕਿਵੇਂ ਦੇਖਦੇ ਹੋ ਕਿ ਇਕੱਠ ਬਹੁਤ ਘੱਟ ਹੋਣਾ?
ਨਹੀਂ, ਚਲੋ ਦੇਖੋ, ਐਂ ਆ ਕਈ ਵਾਰ ਬਾਰਿਸ਼ ਕਰਕੇ ਵੀ ਹੋ ਸਕਦਾ, ਪਰ ਕਾਫੀ ਸੰਗਤ ਆਈ ਹੈ।
ਹੂੰ ਹੂੰ ਹਾਂਜੀ, ਇੱਧਰ ਆਓ ਸਾਹਮਣੇ।
ਗੱਲ ਤੇ ਇਹ ਆ ਵੀ ਮਨਪ੍ਰੀਤ ਜੀ ਦੀ ਜਿਹੜੀ ਸ਼ਹਾਦਤ ਹੈ, ਉਹਨੂੰ ਪੂਰਾ ਦੇਸ਼ ਜਿਹੜਾ ਹੈ ਉਹ ਮੰਨਦਾ ਇਸ ਗੱਲ ਨੂੰ, ਔਰ ਇਹ ਕੋਈ ਮਤਲਬ ਆਮ ਜਿਹੀ ਸਧਾਰਨ ਜਿਹੀ ਗੱਲ ਨਹੀਂ ਗੀ।
ਹੂੰ ਸਾਹਮਣੇ। ਹੂੰ ਹੂੰ
ਔਰ ਉਹਨਾਂ ਦੀ ਜਿਹੜੀ ਦੇਸ਼ ਵਾਸਤੇ ਕੁਰਬਾਨੀ ਹੈ, ਉਹ ਹਮੇਸ਼ਾ ਆਉਣ ਵਾਲੀਆਂ ਪੀੜ੍ਹੀਆਂ ਤੱਕ ਯਾਦ ਰੱਖੀ ਜਾਊਗੀ।
ਤੁਸੀਂ ਦੇਖੋ ਕਿ ਇਹ ਸਨ ਮਾਲਵਿੰਦਰ ਸਿੰਘ ਕੰਗ ਜਿਹੜੇ ਐਮਪੀ, ਜਿਨ੍ਹਾਂ ਵੱਲੋਂ ਅੱਜ ਮਨਪ੍ਰੀਤ ਸਿੰਘ ਜੋ ਕਿ ਸ਼ਹੀਦ ਕਰਨਲ ਨੇ ਉਹਨਾਂ ਦੇ ਬਰਸੀ ਸਮਾਗਮ ਤੇ ਪਹੁੰਚੇ ਸੀ, ਤਾਂ ਇਹਨਾਂ ਨੇ ਵਾਅਦਾ ਕੀਤਾ ਕਿ ਜੋ ਮੁੱਖ ਮੰਤਰੀ ਪੰਜਾਬ ਨੇ ਵਾਅਦਾ ਕੀਤਾ ਸੀ ਉਹ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਜਿਸ ਨੂੰ ਲੈ ਕੇ ਮੁੱਖ ਮੰਤਰੀ ਪੰਜਾਬ ਨੇ ਕੈਬਨਿਟ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਪਾਸ ਕਰ ਦਿੱਤੀਆਂ। ਦੇਖਦੇ ਕਿ ਆਉਣ ਵਾਲੇ ਦਿਨਾਂ 'ਚ ਜਿਹੜੀਆਂ ਹੁਣ ਐਲਾਨ ਕਰਕੇ ਗਏ ਨੇ ਮੁੱਖ ਮੰਤਰੀ ਪੰਜਾਬ, ਤਾਂ ਉਹ ਕਿੰਨੇ ਕੁ ਜਲਦੀ ਜਿਹੜੀਆਂ ਮੰਗਾਂ ਪੂਰੀਆਂ ਹੁੰਦੀਆਂ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।